ਸਰਬਸਤ ਵਾਹਿਗੁਰੂ ਜੀ ਕੀ ਬੋਧੇ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਵਾਰਕ ਚਰਨ ਪਾਏ ਗੁਰਦੁਆਰਾ ਪੁਯਕਤ ਸਾਹਿਬ ਜਿੱਥੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ ਅੱਜ ਦਾ ਇਹ ਮਹਾਨ ਜੋ ਗੁਰੂ ਕੇ ਲੰਗਰ ਦਾ ਪ੍ਰਾਰੰਭ ਹੋਇਆ ਹੈ ਛੇਵੇਂ ਪਾਤਸ਼ਾਹ ਮਹਾਰਾਜ ਜੀ ਧੰਨਵਾਦੀ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਬਿਧੀ ਚੰਦ ਸ਼ੇਨਾ ਗੁਰੂ ਕਾ ਸ਼ੇਨਾ ਸੰਪਰਵਰਾਇ ਦਲਬਾਬਾ ਵਿधि ਧਰਪਾਲ ਜੀ ਦੀ ਕਾਰਮੇ ਜਾਣੇ ਸੇ ਸੇਬ ਸਾਹਿਬ ਬਾਬਾ ਜੀ ਬਾਬਾ ਬਕਰ ਸਿੰਘ ਸਾਹਿਬ ਜੀ ਜਿਨ੍ਹਾਂ ਦੀ ਜੋਗਵਾਈ ਸਾਧ ਇਸ ਅਸਥਾਨ ਦੀ ਸੇਵਾ ਸੰਭਾਲ ਦਲਪੰਦੇ ਸਾਹਿਬ ਬਾਬਾ ਜੀ ਵਿਚਰ ਕੇ ਨਾਮ ਬਾਣੀ ਦਾ ਦਫਾ ਕੀਰਤਨ ਦਾ ਗੁਰੂ ਕੀ ਦੇਗ ਲੰਗਰਾਂ ਦੇ ਪ੍ਰਵਾਹ ਚਲਾਉਂਦੇ ਨੇ ਅੱਦੇ ਤਕਰੀਬਨ ਹਰ ਰੋਜ਼ ਹਿੱਸੇ ਜਿੱਤੇ ਦਲਪੰਦੇ ਵਿਚਰਦਾ ਹੈ ਅਸਥਾਨਾਂ ਤੇ ਅਮਰ ਸੰਚਾਰ ਹੁੰਦਾ ਹੈ ਇਹ ਮਹਾਨ ਸਿੱਖੀ ਦਾ ਪ੍ਰਚਾਰ ਕਰਦੇ ਆ ਹੋਇਆ ਜੋ ਇਹ ਪੂਰਾ ਵਰਾ ਹੈ ਨੌਵੇਂ ਪਾਤਸ਼ਾਹ ਸਾਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅੱਜ ਦੇ ਸਤ ਗੁਰਾਂ ਦੇ ਮਹਾਨ ਗੁਰਸਿੱਖ ਬਾਬਾ ਮਬੀਦਾਸ ਜੀ ਭਾਈ ਸਦੀਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਮਹਾਨ ਨਿਸਾਨੀ ਅਦੁੱਤੀ ਕੁਰਬਾਨੀ ਨੂੰ ਕੁਰਬਾਨ ਹੁੰਦਿਆਂ ਹੋਇਆ ਅੱਜ ਸਮੁੱਚਾ ਹੀ ਸਿੱਖ ਜਗਤ ਮਹਾਰਾਜ ਦੀ ਕਿਰਪਾ ਦੁਆਰਾ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਜੋ ਅੱਜ ਇਸ ਸਥਾਨ ਤੇ ਰੰਬੇ ਗਏ ਨੇ ਅੱਜ ਤੋਂ ਇਹ ਲੰਗਰ ਪਰ ਆਰੰਭ ਹੋਏ ਦਿਨ ਰਾਤ ਔਰ ਟੁੱਟ ਪੰਡਾਰੇ 29 ਤਰੀਕ ਤੱਕ ਸਾਰੇ ਸਮਾਗਮ ਦੀ ਸਮਾਗਮਿਕ ਸਮਾਪਤੀ ਤੱਕ ਇਹ ਗੁਰੂ ਕੀ ਲੰਗਰਾਂ ਦੇ ਪਰਵਾਜ਼ ਚੱਲਣਗੇ ਸੰਗਤਾਂ ਨੂੰ ਬੇਨਵੀਰ ਬੇਨਤੀ ਹੈ ਜਿੱਥੇ ਗੁਰੂ ਕੀ ਲੰਗਰਾਂ ਦੇ ਪਰਵਾਜ਼ ਚੱਲਣੇ ਆ ਉੱਥੇ ਅਖੰਡ ਪਾਠਾਂ ਦੀ ਲੜੀ ਤੇ ਦੋਨੋਂ ਟਾਈਮ ਡਿਮਾਂਡ ਸਜਦੇ ਰਹਿਣੇ ਆ ਆਪ ਸੰਗਤਾਂ ਨੇ ਸਮੇਂ ਸਿਰ ਦਰਸ਼ਨ ਦੇਣੇ ਆ ਇਹ ਸੰਪਰਦਾ ਦੇ ਮੁਖੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਬਾਬਾ ਜੀ ਆਪ ਹਾਜ਼ਰੀਆਂ ਪਰਦੇ ਨੇ ਅੱਜ ਬਾਬਾ ਜੀ ਵੱਲੋਂ ਇਹ ਨਾਲ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ ਆਪ ਲੰਗਰਾਂ ਦੀ ਆਹਰੀ ਪਰਨਵਾਸ ਤੇ ਸ਼ਗਨ ਦੇ ਲਈ ਸੰਗਤਾਂ ਦੇ ਕੋਲ ਬੇਨਤੀ ਹੈ ਕਿ ਲੰਗਰਾਂ ਦੀ ਕਿਉਂਕਿ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਇਹ ਲੰਗਰਾਂ ਨੂੰ ਮਹਾਨ ਵਿਚਾਰਦਾ ਦਿੰਦਿਆਂ ਹੋਏ ਆ ਪਹਿਲੇ ਪੰਗਤ ਦੇ ਪਾਛੇ ਸੰਗਤ ਤੇ ਸੱਚੇ ਪਾਤਸ਼ਾਹ ਨੇ ਵਡਿਆਈ ਭਰਤੀ ਸੀ ਅੱਜ ਮਹਾਰਾਜ ਦੀ ਕਿਰਪਾ ਦੁਆਰਾ ਇਕੱਠਾ ਹੀ ਜਦੋਂ ਪਾ ਕਰਕੇ ਗੁਰੂ ਕੇ ਲੰਗਰ ਵਰਤਨੇ ਰੰਗ ਹੋਏ ਨੇ ਗੁਰੂ ਕੇ ਲੰਗਰਾਂ ਵਿੱਚ ਕਿਸੇ ਤਰ੍ਹਾਂ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਨੀਆਂ ਨੇ ਇਹ ਬੇਨਤੀ ਮਾਲਕ ਜੀ ਨੇ ਤਵਾਦ ਕਰਨੀ ਅੱਜ ਇਹ ਸਮੇਂ ਤੇ ਜੋ ਲੰਗਰਾਂ ਦੀ ਰੰਭਤਾ ਕਰਦਿਆਂ ਹੋਇਆਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਜefeदार ਸਰ ਜੀ ਕੇਸ ਗੜ ਸਾਹਿਬ ਜਿਨ੍ਹਾਂ ਨੇ ਆਪ ਆਣ ਕੇ ਲੰਗਰਾਂ ਦੀ ਪ੍ਰਾਰambhਤਾ ਕਰ ਦਿਆ ਹੋਇਆ ਪੰਗਤ ਜੀ ਬੈਠ ਕੇ ਗੁਰੂ ਕੇ ਲੰਗਰ ਛੱਕ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰ ਦਿਆ ਹੋਇਆ ਸਤਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਮਹਾਰਾਜ ਦੀ ਕਿਰਪਾ ਦੁਆਰਾ ਅੱਜ ਜੋ ਵਿਸ਼ੇਸ਼ ਪ੍ਰੋਗਰਾਮ 16 ਤਰੀਕ ਨੂੰ ਯੂਨੀਵਰਸਿਟੀ ਸਕੂਲਾਂ ਕਾਜਾਂ ਸੁੰਨਰਪੁਰ ਸਾਹਿਬ ਵਿਖੇ 35000 ਬੱਚਿਆਂ ਨੇ ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਸਹਿਜ ਪਾਠ ਕੀਤੇ ਅੱਜ ਉਹਨਾਂ ਦੀ ਸੰਪੂਰਨਤਾ ਦੇ ਸਮੇਂ ਅੱਜ ਇੱਥੇ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ ਆਪ ਗੁਰੂ ਕੇ ਸੰਗਤਾਂ ਲੰਗਰ ਛਕੋ ਨਾਮ ਜਪੋ ਆਪਣੇ ਜੀਵਨ ਨੂੰ ਢ ਪਾਗੇ ਸ਼ਕ ਬਣਾਓ ਅਮਰ ਸ਼ਾਹ ਕੇ ਗੁਰੂ ਵਾਲੇ ਹੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕੱਲੂ ਮੈਂ ਸਾਕਾ ਧਰਮ ਹੀ ਦਸਾਕਾ ਜਨ ਕੀ ਆਸੀਸ ਦੀਆ ਪਰ ਸਿਰ ਨਾ ਦੀਆ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਾਕੇ ਸ਼ਹੀਦੀ ਸ਼ਤਾਬਦੀ ਅਤੇ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ ਤੇ ਪੰਚ ਦਿਵਾਲੀ ਅਮਰਤ ਦੇ ਦਾਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 350 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਜੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਵਿਦੀ ਚੰਦ ਸ਼ੀਨਾ ਗੁਰੂ ਕਾ ਸੀਨਾ ਸਾਡਾ ਜੋ ਦਲ ਪੰਥ ਹੈ ਗੁਰੂ ਪੰਥ ਦਾ ਉਹਦੇ ਮਹਾਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਅਤੇ ਉਹਨਾਂ ਤੋਂ ਉਪਰੰਤ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਪੁਰਸ਼ ਚੌਰ ਸਿੰਘ ਵਾਲੇ ਉਹ ਇਹ ਜਿਹੜਾ ਮੁਬਾਰਕ ਸਥਾਨ ਹੈ ਮੇਰੇ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਪਾਵਨ ਧਰਤੀ ਦੇ ਉੱਤੇ ਅੱਜ ਗੁਰੂ ਕੇ ਲੰਗਰਾਂ ਦੀ ਰੰਮਤਾ ਹੋਈ ਆ ਨੇੜੇ ਤੇ ਨਿਰੰਤਰ 29 ਤਰੀਕ ਤੱਕ ਇਸੇ ਤਰ੍ਹਾਂ ਖੁੱਲੇ ਪੰਡਾਲਾਂ ਦੇ ਵਿੱਚ ਚੱਲਣੇ ਆਂ ਹਰ ਗੁਰੂਕੀਆਂ ਸੰਗਤਾਂ ਨੇ ਸ਼ਕਤ ਦੇ ਲਾਹਾ ਲੈਣਾ ਵਾ ਬਾਕੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੀ ਵੱਡੀ ਆਮਦ ਜਿਹੜੀ ਆ ਰੰਗ ਹੋ ਚੁੱਕੀ ਆ ਗੁਰੂਕੀਆਂ ਸੰਗਤਾਂ ਇੱਥੇ ਆ ਰਹੀਆਂ ਵਾ ਔਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਵਾ ਇੱਥੇ ਜਿੰਨੇ ਵੀ ਮਹਾਂਪੁਰਸ਼ਾ ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ਾ ਭਾਵੇਂ ਗੱਲਪਨ ਥਾ ਉਹਨਾਂ ਨੇ ਆਪੋ ਆਪਣੀਆਂ ਤਿਆਰੀਆਂ ਆਰੰਭ ਕੀਤੀ ਤੇ ਆਪੋ ਆਪਣੇ ਸਥਾਨਾਂ ਦੇ ਉੱਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਜਿਹੜੀ ਆ ਕਰ ਦਿੱਤੀ ਆ ਜਿਹੜਾ ਸ਼ਹੀਦੀ ਬਾਗ ਆ ਤਰਨਾ ਦਲ ਸੰਤ ਬਾਬਾ ਗੁਰਦੇਵ ਸਿੰਘ ਜੀ ਜਥੇਦਾਰ ਉੱਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਵੀ ਆਰੰਭਾ ਔਰ ਗੁਰੂ ਕੇ ਲੰਗਰ ਹਮੇਸ਼ਾ ਅਟੋਟ ਵਰਤਦੇ ਆ ਮজুর ਸਾਹਿਬ ਤੋਂ ਬਾਬਾ ਨਰਿੰਦਰ ਸਿੰਘ ਦੀ ਮਾਪੁਰਸ਼ਾ ਬਾਬਾ ਬਲਵਿੰਦਰ ਸਿੰਘ ਦੀ ਮਾਪੁਰਸ਼ਾ ਔਰ ਹੋਰ ਜਿਤਨੇ ਵੀ ਸਾਡੇ ਮਹਾਪੁਰਸ਼ਾ ਉਹਨਾਂ ਵੱਲੋਂ ਕਿਉਂਕਿ ਹਮੇਸ਼ਾ ਤੋਂ ਹੀ ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਲੱਖਾਂ ਦਾ ਕੱਠ ਹੁੰਦਾ ਹਮੇਸ਼ਾ ਹੀ ਔਰ ਉਸ ਲੱਖਾਂ ਦੇ ਕੱਠ ਦੇ ਲਈ ਇਹ ਜਿਹੜੀਆਂ ਸਾਡੀਆਂ ਪ੍ਰਾਤਨ ਜਥੇਬੰਦੀਆਂ ਵਾਂ ਇਹਨਾਂ ਵੱਲੋਂ ਜਿੱਥੇ ਦੀਵਾਨ ਲਗਾਏ ਜਾਂਦੇ ਆ ਗੁਰੂ ਕੇ ਲੰਗਰ ਲਗਾਏ ਜਾਂਦੇ ਆ ਉਹ ਸਾਰਾ ਕੁਝ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਆ ਬੁੱਢਾ ਦਲ ਦੇ ਵੱਲੋਂ ਵੀ ਬਹੁਤ ਵੱਡੇ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਆ ਤਾਂ ਇਹ ਸ਼ਤਾਬ ਦੀਆਂ ਵੱਡੇ ਪੱਦਰ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਪੰਥ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਮਨਾ ਰਹੀ ਆ 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਿਆਈ ਪੁਰਬ 350 ਸਾਲਾ ਮਨਾਇਆ ਜਾਣਾ 25 ਤਰੀਕ ਨੂੰ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸ਼ਹੀਦੀ ਮਨਾਇਆ ਜਾਣੀ ਆ 25 ਨੂੰ ਉੱਤੇ ਦਿੱਲੀ ਵੀ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦੀ ਸਾਕਾ ਮਨਾਇਆ ਜਾਣਾ ਪਰ 29 ਤਰੀਕ ਨੂੰ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸੀਸਗੰਸ ਸਾਹਿਬ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦਾ ਜੋ ਸੀਸ ਦਾ ਸੰਸਕਾਰ ਦਾ ਦਿਹਾੜਾ ਵਾ ਉਹ ਮਨਾਇਆ ਜਾਣਾ ਵਾ ਪੰਥ ਵੱਡੀ ਗਿਣਤੀ ਦੇ 23 ਤੋਂ ਲੈ ਕੇ 29 ਤੱਕ ਇੱਥੇ ਅਨੰਦਪੁਰ ਸਾਹਿਬ ਪਹੁੰਚੇ ਗੁਰੂ ਦੀ ਸੰਗਤ ਮਾਣੇ ਗੁਰੂ ਸਾਹਿਬ ਜੀ ਦੇ ਬਚਨ ਸੁਣੇ ਕੀਰਤਨ ਸੁਣੇ ਲੰਗਰਾਂ ਦੇ ਵਿੱਚ ਕਿਉਂਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦਾ ਸੰਕਲਪਾ ਜਿੱਥੇ ਸਿਮਰਨ ਜ਼ਰੂਰੀ ਆ ਉੱਥੇ ਸੇਵਾ ਵੀ ਜ਼ਰੂਰੀ ਆ ਤੇ ਅੱਜ ਇਹ ਸੇਵਾ ਦਾ ਮਹਾ ਗੁੰਗ ਜਿਹੜਾ ਵਾ ਇਸ ਤੋਂ ਸ਼ੁਰੂ ਕੀਤਾ ਵਾ ਮਹਾਪੁਰਸ਼ਾਂ ਨੇ ਸੰਤ ਬਾਬਾ ਨਿਹਾਲ ਸਿੰਘ ਜਿਹੜੇ ਇਥੋਂ ਦੇ ਮੁੱਖ ਸੇਵਾਦਾਰ ਆ ਬਾਬਾ ਸੰਤ ਬਾਬਾ ਬਤਾਰ ਸਿੰਘ ਜੀ ਇਹਦੇ ਵਿੱਚ ਵੀ ਸੰਗਤਾਂ ਨੂੰ ਵੱਧ ਚੜ ਕੇ ਯੋਗਦਾਨ ਪਾਉਣਾ ਚਾਹੀਦਾ ਲੰਗਰ ਛਕਣਾ ਪ੍ਰੇਮ ਭਾਵਨਾ ਦੇ ਨਾਲ ਤੇ ਸੇਵਾ ਕਰਨੀ ਆ ਬਾਕੀ ਸਮੁੱਚਾਈ ਜਿਹੜਾ ਫੰਥਾ ਰਾਲਮਣ ਕੇਤ ਸ਼ਤਾਬਦੀ ਨੂੰ ਮਨਾ ਰਿਆ